ਕੋਈ ਬਾਤ ਨ ਪੂਛਤਾ। ਗੁਰੂ ਸਤਿਗੁਰੂ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਕ ਸਤਾਪੇ। ਇਸ ਤਰ੍ਹਾਂ ਕਹਿੰਦੇ, ਮੈਂ ਇੱਕ ਕੀੜਾ ਫਿਰਨ ਵਾਲਾ ਗਲੀਆਂ ਵਿੱਚ, ਮੈਨੂੰ ਤੁਸੀਂ ਇੰਨੀ ਵੱਡੀ ਪਦਵੀ ਦੇ ਦਿੱਤੀ, ਮੈਨੂੰ ਸਿੰਘਾਸਨ ਦੇ ਉੱਪਰ ਬਿਠਾ ਦਿੱਤਾ। ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਹੈ? ਧੰਨ ਹਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਹਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਹਨ ਗੁਰੂ ਰਾਮਦਾਸ ਜੀ ਮਹਾਰਾਜ। ਦੇਖੋ, ਅੱਜ ਕੱਪੜੇ ਇੱਕ ਗਠੜੀ ਵਿੱਚ ਨਾਨੀ ਉੱਥੋਂ ਚੂਨਾ ਮੰਡੀ ਤੋਂ ਲੈ ਕੇ ਆਈ ਸੀ, ਅੱਜ ਕਰੋੜ ਕਰੋੜ ਦਾ ਰੁਮਾਲਾ ਸਾਹਿਬ, ਕਰੋੜ ਦਾ ਸੋਨੇ ਦੇ ਜਿਹੜੇ ਉੱਪਰ ਚੜ੍ਹਦੇ ਹਨ, ਵਾਰੀ ਨਹੀਂ ਆਉਂਦੀ। ਚੰਦੋਇਆ ਸਾਹਿਬ ਕਰੋੜਾਂ ਕਰੋੜਾਂ ਦਾ ਚੜ੍ਹਦਾ ਹੈ, ਜਿਹੜੀ ਵਾਰੀ ਨਹੀਂ ਆ ਰਹੀ। ਔਰ ਔਰ ਜਿਹੜੇ ਭੁੱਖੇ, ਉਹ ਉਹਨਾਂ ਨੂੰ ਕੀ ਜਾਣਨ, ਜਿਹੜੇ ਕਹਿੰਦੇ ਸੀ ਅਭਾਗਾ ਹੈ ਰੋਟੀ ਤੋਂ। ਕਰੋੜਾਂ ਬੰਦੇ ਆ ਕੇ ਰੱਜ ਕੇ ਖਾ ਕੇ ਜਾਂਦੇ ਹਨ। ਔਰ ਜਿਹੜੇ ਕਹਿੰਦੇ ਸਨ ਇਹਨੂੰ ਰਿਸ਼ਤਾ ਕੌਣ ਦੇਵੇਗਾ, ਕੌਣ ਇਹਦੇ ਨਾਲ ਰਿਸ਼ਤਾ ਕਰੇਗਾ, ਇਹ ਇੰਨੇ ਭਾਰੀ, ਕਿਸੇ ਨੂੰ ਕੀ ਪਤਾ ਹੋਏਗਾ, ਇੰਨੀ ਇਹਨਾਂ ਦੀ ਵਡਿਆਈ ਹੋਏਗੀ, ਇਹਨਾਂ ਤੋਂ ਬਗੈਰ ਕਿਸੇ ਦਾ ਵਿਆਹ ਹੀ ਨਹੀਂ ਹੋ ਸਕਦਾ। ਕਿਉਂਕਿ ਗੁਰੂ ਰਾਮਦਾਸ ਜੀਆਂ ਜਦ ਤੱਕ ਲਾਵਾਂ ਨਾ ਪੜ੍ਹੀਆਂ ਜਾਣ, ਚਾਹੇ ਬਾਰਾਂ ਵੱਜ ਜਾਣ, ਚਾਹੇ ਪੰਜ ਵੱਜ ਜਾਣ ਸ਼ਾਮ ਦੇ, ਜਦ ਤੱਕ ਲਾਵਾਂ ਚਾਰ ਫੇਰੇ ਨਾ ਪੜ੍ਹੇ ਜਾਣ ਗੁਰੂ ਰਾਮਦਾਸ ਜੀ ਦੀਆਂ ਲਾਵਾਂ ਤੇ ਵਿਆਹ ਨਹੀਂ ਹੋ ਸਕਦਾ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਮਿਹਰ, ਲੱਖਾਂ ਇੱਥੋਂ ਭੁੱਖੇ ਖਾਂਦੇ ਹਨ, ਉਹ ਸਾਰੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਹਨ, ਸੋਨੇ ਦੇ ਘਰ ਬਣੇ ਹਨ, ਛੱਤਰ ਸੋਨੇ ਦੇ ਝੁੱਲ ਰਹੇ ਹਨ। ਔਰ ਸਭ ਤੋਂ ਵੱਡੀ ਰੋਜ਼ ਕਰਾਮਾਤਾਂ ਹੁੰਦੀਆਂ ਹਨ। ਕੋਈ ਲੂਲਾ ਲੰਗੜਾ ਉੱਥੇ ਚਲਾ ਜਾਵੇ, ਆਪਣੇ ਪੈਰਾਂ 'ਤੇ ਚੱਲ ਕੇ ਆਉਂਦਾ ਹੈ। ਇਹ ਹੱਡ ਬੀਤੀਆਂ ਨੇ, ਸਾਡੇ ਨਾਲ ਵੀ ਬੀਤਦੀਆਂ ਹਨ। ਇਹ ਜਿਹੜਾ ਭਾਵਨੀ ਨਾਲ ਸੁਣੇਗਾ, ਭਾਵਨੀ ਕਰੇਗਾ, ਪਿਆਰ ਕਰੇਗਾ, ਉਹਦੀਆਂ ਝੋਲੀਆਂ ਭਰੀਆਂ ਜਾਣਗੀਆਂ। ਵੱਡੇ ਤੋਂ ਵੱਡੇ ਇਹ ਦੁੱਖ ਕੀ ਹਨ, ਵੱਡੇ ਤੋਂ ਵੱਡੇ ਦੁੱਖ ਕੱਟਦਾ ਹੈ ਗੁਰੂ ਰਾਮਦਾਸ ਮੇਰਾ। ਗੁਰੂ ਰਾਮਦਾਸ ਵੱਡੇ ਤੋਂ ਵੱਡੇ। ਔਰ ਸਵਈਆਂ ਵਿੱਚ ਵੀ ਭੱਟਾਂ ਨੇ ਇੰਨੀ ਵਿਆਖਿਆ ਅਸੀਂ ਇੱਕ ਜੀਭ ਨਾਲ ਨਹੀਂ ਕਰ ਸਕਦੇ, ਇੰਨੀਆਂ ਵਡਿਆਈਆਂ ਹਨ, ਜਿੰਨੀਆਂ ਵੀ ਕਰੀ ਅਸੀਂ ਥੋੜ੍ਹੀਆਂ ਹਨ, ਅਸੀਂ ਕੁਛ ਕਰ ਹੀ ਨਹੀਂ ਸਕਦੇ। ਜੇ ਕੋਈ ਗੁਰੂ ਰਾਮਦਾਸ ਜੀ ਨੂੰ ਆਪਣੇ ਮਨ ਵਿੱਚ ਧਿਆਵੇ, ਉਹਦਾ ਕਾਮ ਕ੍ਰੋਧ ਸਭ ਕੁਝ ਖਤਮ ਹੋ ਜਾਂਦਾ ਮਿੰਟਾਂ ਦੇ ਵਿੱਚ। ਜੇ ਕੋਈ ਆਪਣੇ ਅੰਦਰ ਬਚਨਾਂ ਨਾਲ ਧਿਆਵੇ, ਉਹਦੇ ਦਲਿੱਦਰ ਮੁੱਕ ਜਾਂਦੇ ਹਨ। ਜੇ ਕੋਈ ਭੱਟ ਜੀ ਕਹਿੰਦੇ ਹਨ, ਅੱਖਾਂ ਨਾਲ ਉਹਨਾਂ ਨੂੰ ਦਰਸ਼ਨ ਕਰੇ, ਦੇਖੇ, ਮਲੀਨ ਅੱਖਾਂ ਵੀ ਪਵਿੱਤਰ ਹੋ ਜਾਂਦੀਆਂ ਹਨ। ਔਰ ਜਿਹੜਾ ਉਹਨਾਂ ਨੂੰ ਯਾਦ ਕਰੇ, ਰਿੱਧੀਆਂ ਸਿੱਧੀਆਂ ਉਹਨਾਂ ਦੇ ਵਸਦੀਆਂ ਹਨ। ਸ਼੍ਰੀ ਭੱਟ ਜੀ ਕਹਿੰਦੇ ਹਨ, ਸੋਈ ਰਾਮਦਾਸ ਗੁਰੂ ਭਲ ਬਣ ਮਿਲ ਸੰਗਤ ਧੰਨ ਧੰਨ ਕਰੋ। ਉਹਨਾਂ ਨੂੰ ਧੰਨ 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 ਕਰੋ, ਧੰਨ ਧੰਨ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਸਤਿਗੁਰੂ ਰਾਮਦਾਸ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਸਤਿਗੁਰੂ ਰਾਮਦਾਸ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਸਤਿਗੁਰੂ ਰਾਮਦਾਸ ਕਹਾਵੇ। ਹੋ ਰਹੀ ਐ ਤੇਰੀ ਜੈ ਜੈਕਾਰ, ਹੋ ਰਹੀ ਐ ਤੇਰੀ ਜੈ ਜੈਕਾਰ, ਹੋ ਰਹੀ ਐ ਤੇਰੀ ਜੈ ਜੈਕਾਰ। ਸੰਗਤਾਂ ਨੇ ਫੁੱਲ ਵਰਸਾਏ, ਤੇਰੀ ਜੈ ਜੈਕਾਰ ਹੋ ਰਹੀ ਐ ਤੇਰੀ ਜੈ ਜੈਕਾਰ। ਅੱਜ ਸੰਗਤਾਂ ਨੇ ਫੁੱਲ ਵਰਸਾਏ, ਹੋ ਰਹੀ ਐ ਤੇਰੀ ਜੈ ਜੈਕਾਰ। ਪਰੀਆਂ ਨੇ ਮੰਗਲ ਗਾਏ, ਹੋ ਰਹੀ ਐ ਤੇਰੀ ਜੈ ਜੈਕਾਰ, ਹੋ ਰਹੀ ਐ ਤੇਰੀ ਜੈ ਜੈਕਾਰ। ਸੰਗਤਾਂ ਨੇ ਫੁੱਲ ਵਰਸਾਏ, ਹੋ ਰਹੀ ਐ ਤੇਰੀ ਜੈ ਜੈਕਾਰ, ਹੋ ਰਹੀ ਐ ਤੇਰੀ ਜੈ ਜੈਕਾਰ, ਹੋ ਰਹੀ ਐ ਤੇਰੀ ਜੈ ਜੈਕਾਰ। ਸਾਨੂੰ ਆਸਰਾ ਜੀ ਤੇਰੇ ਚਰਨਾਂ ਦਾ, ਸਾਨੂੰ ਆਸਰਾ ਜੀ ਤੈਨੂੰ, ਸਾਨੂੰ ਆਸਰਾ ਜੀ ਤੇਰੇ ਚਰਨਾਂ ਦਾ, ਸਾਨੂੰ ਆਸਰਾ ਜੀ ਧੰਨ ਗੁਰੂ ਰਾਮਦਾਸ ਤੇਰੇ ਚਰਨਾਂ ਦਾ, ਸਾਨੂੰ ਆਸਰਾ ਜੀ ਤੇਰੇ ਚਰਨਾਂ ਦਾ, ਸਾਨੂੰ ਆਸਰਾ ਜੀ ਤੇਰੇ ਚਰਨਾਂ ਦਾ। ਸੱਤ ਸੌ ਅੱਠ ਵਿੱਚ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਨੇ ਦੇਖੋ ਆਪਣੇ ਬੱਚਿਆਂ ਦੇ ਉਹਨਾਂ ਨੇ ਕਫਨ ਵੀ ਨਹੀਂ ਪਾਇਆ। ਇਤਨੀ ਯੁੱਧ ਜੰਗਾਂ ਹੋਈਆਂ, ਦੇਖੋ ਉਹਨਾਂ ਨੇ ਆਪਣਾ ਕਿਸੇ ਅੱਗੇ ਮਸਤਕ ਨਹੀਂ ਝੁਕਾਇਆ, ਕਿਸੇ ਅੱਗੇ ਵੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਤਾਰਾਂ ਸੌ ਅੱਠ ਵਿੱਚ ਨੰਦੇੜ ਵਿਖੇ ਗੁਰੂ ਗ੍ਰੰਥ ਸਾਹਿਬ ਨੂੰ ਨਾਰੀਅਲ ਪੰਜ ਪੈਸੇ ਉੱਥੇ ਪਰਿਕਰਮਾ ਕਰ ਕਰਕੇ ਆਪਣਾ ਸੀਸ ਘੰਟਾ ਬੱਧੀ ਝੁਕਾ ਕੇ ਰੱਖਿਆ। ਸਾਰਿਆਂ ਨੇ ਪੁੱਛਿਆ ਕਿ ਤੁਸੀਂ ਆਪਣੇ ਬੱਚੇ ਵੀ ਸਾਰਾ ਆਪਣੇ ਬੱਚੇ ਵਾਰ ਤੇ ਸਾਰਾ ਸਰਬੰਸ ਵਾਰ ਦਿੱਤਾ, ਕਿੱਥੇ ਸਿਰ ਨਹੀਂ ਝੁਕਾਇਆ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਨੂੰ ਉਹਨੂੰ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਹਨ। ਉਸ ਤੋਂ ਉੱਪਰ ਸਾਨੂੰ ਕਿਸੇ ਨੂੰ ਨਹੀਂ ਦੇਖਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦੱਸ ਦਿੱਤਾ, ਗੁਰੂ ਗ੍ਰੰਥ ਸਾਹਿਬ ਨੂੰ ਮਸਤਕ ਝੁਕਾ ਕੇ ਜੋਤ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਜਦੋਂ ਗੁਰੂ ਗੋਬਿੰਦ ਗੁਰੂ ਗੋਬਿੰਦ ਸਾਹਿਬ ਜੀ ਤੋਂ ਬਾਅਦ ਜਿਹੜੀ ਜੋਤ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਆ ਗਈ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਤ। ਔਰ ਜਿਹੜਾ ਕੋਈ ਉਂਗਲ ਕਰੇਗਾ ਉਹਦਾ ਘਰ ਨਰਕ ਬਣ ਜਾਏਗਾ। ਜਿਹੜਾ ਜਿਹਨੇ ਖੁਸ਼ੀਆਂ ਲੈਣੀਆਂ ਨੇ, ਉਹਨੇ ਗੁਰੂ ਗ੍ਰੰਥ ਸਾਹਿਬ ਤੋਂ ਲੈਣੀਆਂ ਨੇ। ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨੇਗਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਜੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਨਾਲ ਗੱਲਾਂ ਕਰਦੇ ਹਨ, ਜੋ ਕੁਝ ਅਸੀਂ ਝੋਲੀਆਂ ਭਰਵਾਉਣੇ ਹਨ, ਇਹ ਗੁਰੂ ਨਾਨਕ ਦੇਵ ਜੀ ਦੀ ਜੋਤ ਹੈ। ਧੰਨ ਗੁਰੂ ਗ੍ਰੰਥ ਸਾਹਿਬ ਹਨ, ਧੰਨ ਗੁਰੂ ਗ੍ਰੰਥ ਸਾਹਿਬ ਹਨ, ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਅਸੀਂ ਇੱਕ ਨੂੰ ਮੰਨਣਾ ਹੈ, ਇੱਕ ਦੇ ਕੋਲੋਂ ਹੀ ਸਭ ਕੁਝ ਸਾਨੂੰ ਮਿਲਣਾ ਹੈ। ਸਾਡੀਆਂ ਝੋਲੀਆਂ ਗੁਰੂ ਰਾਮਦਾਸ ਜੀ ਮਹਾਰਾਜ ਭਰਨੀਆਂ ਹਨ। ਜਿੰਨੀਆਂ ਵੀ ਸੰਗਤਾਂ ਲਿਵ ਦੇਖ ਰਹੀਆਂ ਹਨ, ਉਹਨਾਂ ਸਾਰੀਆਂ ਸੰਗਤਾਂ ਦੀਆਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਜਿਹੜੀਆਂ ਮਨ ਭਾਵਨੀ ਕਰਕੇ ਦੇਖ ਰਹੀਆਂ ਹਨ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨਾ। ਅੱਜ ਤੁਹਾਡਾ ਆਗਮਨ ਦਿਹਾੜਾ ਹੈ, ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ। ਇਹਨੇ ਬਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।